ਹਾਂਜੀ, ਬਹੁਤ ਪਿਆਰੇ ਦੋਸਤੋ, ਅੱਜ ਮੈਂ ਆਪਣੇ ਸਫ਼ਰ ਦੀ ਸ਼ੁਰੂਆਤ ਕਰਨ ਜਾ ਰਿਹਾ। ਹਾਂਜੀ, ਬੈਗ ਨੂੰ ਪਿੱਛੇ ਟੰਗ ਲਈਏ, ਫਿਰ ਆਪਾਂ ਅੱਗੇ ਸਫ਼ਰ ਦੀ ਸ਼ੁਰੂਆਤ ਕਰਾਂਗੇ। ਅੱਜ ਦਾ ਤਾਪਮਾਨ ਪੰਤਾਲੀ ਡਿਗਰੀ ਤਾਪਮਾਨ ਹੈ ਇਸ ਵਕਤ ਤੇ ਮੈਂ ਜਾ ਰਿਹਾ ਬਾਘਾ ਪੁਰਾਣਾ ਵੱਲ। ਅੱਜ ਮੈਂ ਸਵੇਰੇ ਦਿਲ ਕੀਤਾ ਸੀ ਵੀਡੀਓ ਬਣਾਉਣ ਦਾ, ਉਹੀ ਚੱਕੇ ਜਿਹੜੇ ਮੈਂ ਤੁਹਾਨੂੰ ਉਸ ਦਿਨ ਦਿਖਾਏ ਸੀ। ਲੂ ਚੱਲਦੀ ਹੋਣ ਕਰਕੇ ਅੱਜ ਮੈਂ ਮੂੰਹ ਫੇਸ ਢੱਕਿਆ ਹੋਇਆ ਤੇ ਆਪਣਾ ਜਾ ਰਿਹਾ ਉਸੇ ਤਰੀਕੇ ਨਾਲ ਆਪਣੀ ਮੰਜ਼ਿਲ ਵੱਲ। ਆਹ ਮੇਰੇ ਕੋਲੇ ਅੱਗੇ ਦੋ ਕਿਸਮ ਦੀਆਂ ਕਿਤਾਬਾਂ ਨੇ ਜੋ ਕਿ ਜਿੰਨੀਆਂ ਵਿਦਿਆਰਥੀਆਂ ਨੂੰ ਚਾਹੀਦੀਆਂ ਸੀ ਉਹ ਦੇ ਦਿੱਤੀਆਂ। ਪਹਿਲੀ ਕਿਤਾਬ ਦਾ ਨਾਂ ਹੈ ਮਾਰਗ ਮੋਤੀ ਤੇ ਦੂਜੀ ਕਿਤਾਬ ਦਾ ਨਾਂ ਹੈ ਗੁਣਤਾਸ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵਾਲੇ ਹਰ ਸਾਲ ਨੈਤਿਕ ਸਿੱਖਿਆ ਦੀ ਪ੍ਰੀਖਿਆ ਲੈਂਦੇ ਨੇ, ਉਹਦੇ ਲਈ ਇਹ ਕਿਤਾਬਾਂ ਮੈਂ ਉਹਨਾਂ ਤੋਂ ਲੈ ਕੇ ਆਂਦੀਆਂ ਸੀ। ਦੋ ਤਰੀਕ ਨੂੰ ਇਹ ਕਿਤਾਬਾਂ ਮਹੀਨਾ ਬਾਅਦ ਜਿਹੜੀ ਮੀਟਿੰਗ ਹੁੰਦੀ ਉਸ 'ਤੇ ਵਾਪਸ ਕਰਨੀਆਂ ਨੇ। ਅੱਜ ਗਰਮੀ ਵੀ ਕਾਫੀ ਆ ਪਰ ਹਵਾ ਚੱਲ ਰਹੀ ਹੈ। ਹਵਾ ਚੱਲਦੇ ਹੋਣ ਦਾ ਜਿਹੜਾ ਆਹ ਨਜ਼ਾਰਾ ਤੁਸੀਂ ਇਹਨਾਂ ਝੰਡਿਆਂ ਤੋਂ ਦੇਖ ਸਕਦੇ ਹੋ। ਇਹ ਪੈਟਰੋਲ ਪੰਪ ਦੇ ਉੱਪਰ ਝੰਡੇ ਲੱਗੇ ਹੋਏ ਨੇ, ਇੱਥੇ ਹਵਾ ਚੱਲ ਰਹੀ ਹੈ। ਆਹ ਉਹੀ ਕੁੱਪ ਸਾਹਮਣੇ ਸੱਜੇ ਹੱਥ ਬਿਲਕੁਲ ਜਿਹੜਾ ਮੈਂ ਉਸ ਦਿਨ ਤੁਹਾਨੂੰ ਦਿਖਾਇਆ ਸੀ, ਪੂਰੀ ਤਰ੍ਹਾਂ ਲਿਪਿਆ ਜਾ ਚੁੱਕਿਆ।
ਅੱਜ ਦਾ ਸਫ਼ਰ ਵੀ ਬਹੁਤ ਆਨੰਦਮਈ ਆ। ਉਹਦਾ ਕਾਰਨ ਇਹ ਆ ਕਿ ਦਰਖਤ ਇਸ ਰੋਡ ਦੇ ਉੱਪਰ ਕਾਫੀ ਆ, ਹਰੇਵਾਈ ਆ, ਅਤੇ ਜਿੱਥੇ ਦਰਖਤਾਂ ਦੀ ਛਾਂ ਆ ਜਾਂਦੀ ਆ ਉੱਥੇ ਫਿਰ ਗਰਮੀ ਮਹਿਸੂਸ ਨਹੀਂ ਹੁੰਦੀ। ਆਹ ਨੱਥੋਕਿਆਂ ਦਾ ਆਰਜੀ ਬੱਸ ਸਟੈਂਡ ਆ। ਉਸ ਦਿਨ ਮੈਂ ਵਿਖਾ ਨਹੀਂ ਸੀ ਸਕਿਆ ਚੰਗੇ ਤਰੀਕੇ ਨਾਲ। ਇੱਥੇ ਬੈਠਣ ਲਈ ਥਾਂ ਰੱਖੀ ਹੋਈ ਆ। ਚਾਰੇ ਪਾਸੇ ਧੁੱਪ ਹੀ ਧੁੱਪ। ਅਤੇ ਹੁਣ ਥੋੜ੍ਹੀ ਜਿਹੀ ਸੜਕ 'ਤੇ ਰੌਣਕ ਹੋਈ ਆ ਕਿਉਂਕਿ ਆਥਣ ਹੋ ਚੁੱਕਿਆ। ਲੋਕ ਜਿਨ੍ਹਾਂ ਨੇ ਕੋਈ ਆਪਦਾ ਕੰਮ ਧੰਦਾ ਕਰਨਾ ਉਹ ਬਾਹਰ ਨਿਕਲੇ ਆ ਅਤੇ ਆਪਣੇ ਆਪਣੇ ਸਫ਼ਰਾਂ ਵੱਲ ਜਾ ਰਹੇ ਆ। ਇੱਥੋਂ ਬਾਘਾ ਪੁਰਾਣਾ ਲਗਭਗ ਚਾਰ ਕਿਲੋਮੀਟਰ ਰਹਿ ਗਿਆ, ਚਾਰ ਵੀ ਨਹੀਂ ਰਹਿ ਗਿਆ, ਮੇਰਾ ਘਰ ਉਰਲੇ ਪਾਸੇ ਰਹਿ ਜਾਂਦਾ। ਸਿਰਫ ਤਿੰਨ ਕਿਲੋਮੀਟਰ ਰਹਿ ਗਿਆ ਬਾਘਾ ਪੁਰਾਣਾ ਇੱਥੋਂ। ਪਰ ਮੇਰਾ ਪਾਣੀ ਪੀਣ ਨੂੰ ਦਿਲ ਕੀਤਾ, ਪਾਣੀ ਇੱਥੇ ਪੀ ਕੇ ਫੇਰ ਅੱਗੇ ਚੱਲਦੇ ਹਾਂ। ਆ ਜਾਂਦੀ ਖੱਬੇ ਹੱਥ ਪਹੀ। ਆ ਖੇਤਾਂ ਦੇ ਵਿੱਚ ਲੱਗ ਰਿਹਾ ਪਾਣੀ। ਆ ਹੈਗਾ ਖੇਲ ਅਤੇ ਆਹ ਚੱਲ ਰਹੀ ਇੱਥੇ ਮੋਟਰ। ਇੱਥੋਂ ਪਾਣੀ ਵਗੈਰਾ ਪੀ ਕੇ ਫੇਰ ਅੱਗੇ ਚੱਲਦੇ। ਹਵਾ ਚੱਲ ਰਹੀ ਆ, ਖੇਲ ਦਾ ਪਾਣੀ ਅੱਗੇ ਜਾ ਰਿਹਾ, ਵਾਹਣ ਨੂੰ ਲੱਗ ਰਿਹਾ। ਚਾਰੇ ਪਾਸੇ ਖੇਤਾਂ ਦੇ ਵਿੱਚ ਅਤੇ ਇਹਨਾਂ ਖੇਤਾਂ ਦੇ ਵਿੱਚ ਮੈਂ ਹੁਣ ਜਲ ਗ੍ਰਹਿਣ ਕਰਨ ਲੱਗਾ।
ਇੱਥੋਂ ਪੀਤਾ ਰੱਜ ਕੇ ਪਾਣੀ। ਛੋਟਾ ਜਿਹਾ ਦਰਖਤ ਆ, ਪਰ ਬਹੁਤ ਗੂੜ੍ਹੀ ਛਾਂ ਡੇਕ ਲੱਗੀ ਹੋਈ ਆ, ਪਰ ਬਹੁਤ ਗੂੜ੍ਹੀ ਛਾਂ ਜਿਹੜੀ ਇਹਦੀ ਆ ਰਹੀ ਆ। ਸਾਹਮਣੇ ਸੜਕ ਆ, ਸੜਕ ਦੇ ਉੱਪਰ ਗੁਜ਼ਰੇ ਸਾਧਨ ਆ, ਜਾਮਣ ਲੱਗੀ ਹੋਈ ਆ। ਆ ਸੱਜੇ ਹੱਥ ਅਮਰੂਦ ਲੱਗਿਆ ਪਿਆ। ਵਾਹਿਗੁਰੂ, ਕਾਫੀ ਉੱਚੀ ਚੜ੍ਹਾਈ ਚੜ੍ਹਨੀ ਪੈਣੀ ਹੈ ਸਾਹਮਣੇ। ਬੱਲੇ ਬੱਲੇ, ਓ ਵੈਰੀ ਗੁੱਡ। ਕਾਫੀ ਉੱਚੀ ਚੜ੍ਹਾਈ ਸੀ, ਕਾਫੀ ਨੀਵੇਂ ਥਾਂ ਬਈ, ਪਰ ਮੈਂ ਪਿੱਛੋਂ ਮੋਸ਼ਨ ਬਣਾ ਕੇ ਲੈ ਕੇ ਆਇਆ ਸੀ ਤੇ ਉਸ ਤਰੀਕੇ ਨਾਲ। ਇਹ ਰੁਮਾਲ ਜਿਹੜਾ ਮੇਰੇ ਬੰਨ੍ਹਿਆ ਅੱਜ ਮੈਂ ਮਨਜੀਤ ਸਰ ਤੋਂ ਲੈ ਕੇ ਆਇਆ, ਗਰਮੀ ਜ਼ਿਆਦਾ ਹੋਣ ਕਰਕੇ ਮੈਂ ਅੱਜ ਰੁਮਾਲ ਘਰ ਦੇ ਵਿੱਚ ਹੀ ਭੁੱਲ ਆਇਆ ਸੀ। ਬਸ ਮੇਰਾ ਸਫ਼ਰ ਦੋ ਤਿੰਨ ਕਿਲੋਮੀਟਰ ਦਾ ਰਹਿ ਗਿਆ। ਅੱਜ ਪਾਰਾ ਛਿਆਲੀ ਤੋਂ ਹੋ ਕੇ ਮੁੜਿਆ, ਪੰਤਾਲੀ ਤਾਂ ਸੀਗੇ ਜਦੋਂ ਮੈਂ ਤੁਰਿਆ ਉੱਥੋਂ, ਪਰ ਹੁਣ ਆਥਣ ਹੋ ਚੱਲਿਆ। ਹੁਣ ਬਹੁਤ ਆਨੰਦਮਈ ਸਫ਼ਰ ਜਾ ਰਿਹਾ। ਇੰਨੀ ਗਰਮੀ ਦੇ ਵਿੱਚ ਸਾਈਕਲਿੰਗ ਕਰਨ ਦਾ ਜਿਹੜਾ ਆਨੰਦ ਆ, ਉਹ ਆਪਣੇ ਆਪ ਦੇ ਵਿੱਚ ਅਨੋਖਾ ਵੀ ਆ ਅਤੇ ਬੜਾ ਕਮਾਲ ਦਾ ਵੀ ਆ। ਅਗਲੇ ਪਾਸੇ ਸਬਜ਼ੀ ਕਿਸੇ ਨੇ ਬੀਜੀ ਹੋਈ ਆ ਅਤੇ ਬਾਹਰਲੇ ਹੱਥ ਰੱਖ ਕੇ ਲਾਈ ਹੋਈ ਆ। ਬਾਈ ਉਹੀ ਸੀਮੈਂਟ ਦੇ ਟਰਾਲਿਆਂ ਵਾਲੇ ਖੜ੍ਹੇ ਆ ਉਸੇ ਤਰੀਕੇ ਨਾਲ।
ਹਾਂ ਬਾਈ ਅਨਲੋਡਿੰਗ ਕਰ ਰਹੇ ਆ ਟਰਾਲੀ ਦੇ ਵਿੱਚ, ਘੱਟੋ ਸੱਤ ਅੱਠ ਜਣੇ ਲੱਗੇ ਹੋਏ ਆ ਅਨਲੋਡਿੰਗ ਕਰਨ ਵਾਸਤੇ। ਲਓ ਜੀ, ਦਰਖਤਾਂ ਦਾ ਸਾਥ ਜਿੱਥੋਂ ਤੱਕ ਸੀ, ਗਰਮੀ ਬਿਲਕੁਲ ਨਹੀਂ ਮਹਿਸੂਸ ਹੋਈ। ਹੁਣ ਲਗਭਗ ਦੋ ਕਿਲੋਮੀਟਰ ਦਾ ਟੋਟਾ ਇਹ ਧੁੱਪ ਵਿੱਚ ਹੀ ਲੰਘੇਗਾ ਤੇ ਇੱਥੇ ਗਰਮੀ ਵੀ ਥੋੜ੍ਹੀ ਬਹੁਤ ਮਹਿਸੂਸ ਹੋਊਗੀ। ਪਿੱਛੇ ਤੱਕ ਮੈਨੂੰ ਗਰਮੀ ਨਹੀਂ ਮਹਿਸੂਸ ਹੋਈ, ਇੱਥੇ ਥੋੜ੍ਹੀ ਜਿਹੀ ਮਹਿਸੂਸ ਹੁੰਦੀ ਹੈ। ਚਲੋ ਕੋਈ ਗੱਲ ਨਹੀਂ, ਇਹ ਤਾਂ ਗਰਮੀ ਕੁਛ ਵੀ ਗਰਮੀ ਨਹੀਂ। ਰਾਜਸਥਾਨ ਦੇ ਵਿੱਚ ਜਿੱਥੇ ਰੇਤ ਵੀ ਤਪਦੀ ਆ, ਪੈਰ ਮੱਚਦੇ ਆ। ਅਸਲ 'ਚ ਗਰਮੀ ਦਾ ਪਤਾ ਹੀ ਉੱਥੇ ਲੱਗਦਾ ਵੀ ਗਰਮੀ ਕਿਸ ਬਲਾ ਦਾ ਨਾਂ, ਕਿਸ ਸ਼ੈ ਦਾ ਨਾਂ, ਜਿੱਥੇ ਦੋ ਦੋ ਸੌ ਕਿਲੋਮੀਟਰ ਤੱਕ ਕੋਈ ਪਿੰਡ ਨਹੀਂ, ਕੁਛ ਨਹੀਂ ਹੈ, ਰੇਤ ਹੀ ਰੇਤ ਆ ਚਾਰੇ ਪਾਸੇ। ਆਪਣੇ ਪੰਜਾਬ ਦੀ ਗਰਮੀ ਜਿਹੜੇ ਬਾਹਲੇ ਸੋਹਲ ਆ ਉਹਨਾਂ ਨੂੰ ਤਾਂ ਭਾਵੇਂ ਕੁਛ ਕਰਦੀ ਹੋਵੇ, ਵੈਸੇ ਇਹੋ ਜਿਹੀ ਗਰਮੀ ਹੈ ਨਹੀਂ ਇਹ ਵੀ ਕਿਸੇ ਨੂੰ ਬਿਮਾਰ ਕਰ ਸਕਦੀ ਹੋਵੇ। ਸੱਜੇ ਹੱਥ ਕਾਲੇ ਕੇ ਪਿੰਡ ਦਾ ਬੋਰਡ ਆ, ਉਸੇ ਤਰੀਕੇ ਦਾ ਇੱਕ ਹੋਰ ਅੱਡਾ, ਪਰ ਇੱਥੇ ਵੀ ਬੈਠਣ ਲਈ ਕੁਛ ਨਹੀਂ ਹੈ। ਆ ਸਾਹਮਣੇ ਇੱਕ ਮੈਰਿਜ ਪੈਲਸ ਬਣ ਰਿਹਾ ਤੇ ਆਹ ਟਰਾਲੀ ਦੇ ਬਹੁਤ ਵੱਡੀਆਂ ਲੱਗੀਆਂ ਹੋਈਆਂ। ਬਸ ਆਪਾਂ ਲਗਭਗ ਡੇਢ ਕਿਲੋਮੀਟਰ ਪਿੱਛੇ ਆ ਮੇਰੇ ਘਰ ਤੋਂ। ਆ ਇੱਕ ਬਜ਼ੁਰਗ ਆ, ਉਹ ਰੇਹੜੀ ਲਾਉਣ ਦਾ ਕੰਮ ਇੱਥੇ ਕਰਦੇ ਨੇ। ਉਹ ਸਾਹਮਣੇ ਆ ਰਹੇ ਨੇ ਬਜ਼ੁਰਗ। ਆ ਇਸ ਬਜ਼ੁਰਗ ਦੀ ਰੇਹੜੀ ਆ।
ਹੋਰ ਬਾਬਾ ਜੀ ਕੀ ਹਾਲ ਆ? ਸਿਹਤਾਂ ਕਿਵੇਂ ਆ?
ਹੋਰ ਪਰਿਵਾਰ ਠੀਕ ਹੈ ਜੀ?
ਹਾਂਜੀ ਹਾਂਜੀ, ਠੀਕ ਆ ਠੀਕ ਆ, ਵਧੀਆ। ਵੀਡੀਓ ਬਣਾ ਰਿਹਾ ਸੀ, ਮੈਂ ਕਿਹਾ ਬਾਬੇ ਦੀ ਵੀਡੀਓ ਬਣਾ ਰਿਹਾ। ਹਾਂ, ਕਿਹੜਾ ਪਿੰਡ ਆਪਣਾ?
ਕਾਲੇ ਕੀ
ਅੱਛਾ, ਇਹ ਫਿਰ ਲਾਉਣੇ ਰੇਹੜੀ ਵਗੈਰਾ ਆਪਦੇ ਗੁਜ਼ਰਾ ਬਸਰ ਵਾਸਤੇ ਹੈਂ? ਆਪਦੇ ਗੁਜ਼ਾਰੇ ਵਾਸਤੇ ਮੈਂ ਕਿਹਾ ਰੇਹੜੀ ਲਾਉਣੇ ਫਿਰ ਹੈਂ?
ਨਹੀਂ, ਗੁਜ਼ਾਰਾ ਵੀ ਕੀ ਕਰ, ਗੁਜ਼ਾਰੇ ਤੇ ਲੋੜ ਨਹੀਂ।
ਹਾਂਜੀ, ਠੀਕ ਆ ਠੀਕ ਆ ਠੀਕ ਆ
ਆਪਣੇ ਕੋਲ ਬਹੁਤ ਦਿੱਤਾ ਰੱਬ ਨੇ।
ਠੀਕ ਹੈ ਜੀ।
ਕੰਪਰੈਸ਼ਰ ਆਪਣੇ ਕੋਲੇ ਹੈਂ, ਇਹਦਾ ਤੇਲ ਦਾ ਕੰਮ ਆਪਣੇ ਕੋਲੇ ਹੈਂ, ਨਸ਼ਾ ਪਤਾ ਕੋਈ ਨਹੀਂ, ਸਾਰਾ ਕੁਝ ਕਹਿੰਦਾ ਨਹੀਂ, ਨਸ਼ਾ ਪਤਾ ਹੀ ਦਾ।
ਕੰਪਰੈਸ਼ਰ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਇਹ ਬਜ਼ੁਰਗ ਦੱਸ ਰਹੇ ਗਏ ਇਹਨਾਂ ਕੋਲ ਸਾਰਾ ਕੁਝ ਹੈ, ਪਰ ਇਹ ਹੱਥ ਪੈਰ ਚੱਲਦੇ ਰੱਖਣ ਵਾਸਤੇ ਜਾਂ ਕਿਰਤ ਕਰਨ ਵਾਸਤੇ ਇਹ ਕੰਮ ਕਰਦੇ ਨੇ। ਬਹੁਤ ਅੱਛਾ ਲੱਗਿਆ ਬਾਬਾ ਜੀ ਤੁਹਾਡੇ ਨਾਲ ਗੱਲ ਕਰਕੇ। ਠੀਕ ਹੈ ਜੀ। ਮੈਂ ਹਾਲੇ ਬਜ਼ੁਰਗ ਨਾਲ ਹੋਰ ਕਾਫੀ ਸਾਰੀਆਂ ਗੱਲਾਂ ਕਰਨੀਆਂ ਚਾਹੁੰਦਾ ਸੀ। ਆ ਰਹੇ ਇੱਕ ਜਿਹੜਾ ਪ੍ਰਚਾਰ ਕਰਦਾ ਆ ਰਿਹਾ ਸੀ ਰਿਕਸ਼ਾ ਜਿਹਾ, ਉਹਨੇ ਖੜਕਾਟ ਪਾਤਾ, ਫਿਰ ਮੈਂ ਬਹੁਤਾ ਸਮਾਂ ਗੱਲ ਕੀਤੀ ਨਹੀਂ ਅਤੇ ਮੈਂ ਅੱਗੇ ਆ ਗਿਆ। ਸਾਹਮਣੇ ਉਸੇ ਤਰੀਕੇ ਨਾਲ ਬੋਰਡ ਹੈ। ਅੱਜ ਵੀਡੀਓ ਜ਼ਿਆਦਾ ਲੰਬੀ ਨਹੀਂ ਕਰਦੇ, ਬਸ ਉਹ ਸਾਹਮਣੇ ਬਾਘਾ ਪੁਰਾਣਾ ਲਗਭਗ ਤੁਹਾਨੂੰ ਦਿਸਣ ਲੱਗ ਗਿਆ ਹੋਣਾ ਉਹ ਬੋਰਡ। ਅਤੇ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।